ਇਹ ਜੱਗ ਤੇ ਭਾਰੂ ਆ, ਬਿਲਕੁਲ ਭਾਰੂ ਆ ਜੀ, ਸੌ ਪਰਸੈਂਟ ਸੱਚ ਆ ਗੱਲ ਇਹ, ਕਿਉਂਕਿ ਮਾਇਆ ਦੇ ਗਰਸੇ ਹੋਏ ਨੇ ਸਾਰੇ ਜੀਵ। ਪਰ ਇੱਥੇ ਗੁਰਬਾਣੀ ਕੀ ਕਹਿੰਦੀ ਆ? ਸਰਪਨੀ ਤੇ ਉੱਪਰ ਨਹੀਂ ਬਲੀਆ। ਗੁਰਬਾਣੀ ਵਿੱਚ ਦੱਸਿਆ ਵੀ ਜਿਹੜੀ ਸਰਪਣੀ ਆ ਨਾ, ਮਾਇਆ ਸਰਪਣੀ, ਇਹ ਤੋਂ ਬਲੀ ਨਹੀਂ ਹੈ ਕੋਈ, ਇਹ ਬਹੁਤ ਕੁਛ ਕਰਾ ਦਿੰਦੀ ਆ। ਜਿਨ ਬ੍ਰਹਮਾ ਬਿਸ਼ਨ ਮਹਾਦੇਉ ਸਲੀਆ, ਸਰਪਨੀ ਤੇ ਉੱਪਰ ਨਹੀਂ ਬਲੀਆ। ਜਿਨ ਬ੍ਰਹਮਾ ਬਿਸ਼ਨ ਮਹਾਦੇਉ ਸਲੀਆ। ਅਰਥ, ਉਸ ਮਾਇਆ ਤੋਂ ਵਧੀਕ ਬਲ ਵਾਲਾ ਜਗਤ ਵਿੱਚ ਹੋਰ ਕੋਈ ਨਹੀਂ ਹੈ। ਜਿਹੜੀ ਮਾਇਆ ਹੈ ਉਹ ਤੋਂ ਬਲ ਵਾਲਾ ਕੋਈ ਵੀ ਜਗਤ ਵਿੱਚ ਨਹੀਂ ਹੈ ਜੀਵ। ਉਹਨੇ ਬ੍ਰਹਮਾ ਤੇ ਵਿਸ਼ਨੂੰ ਵੀ ਸਲੇ ਨੇ। ਜਿਨ ਬ੍ਰਹਮਾ ਵਿਸ਼ਨ ਮਹਾਦੇਵ ਸਲੀਆ, ਤਿੰਨਾਂ ਨੂੰ ਹੀ ਸਲ ਲਿਆ ਉਹਨੇ ਵੀ। ਜਿਸ ਮਾਇਆ ਨੇ ਬ੍ਰਹਮਾ, ਵਿਸ਼ਨੂੰ ਤੇ ਸ਼ਿਵ ਵਰਗੇ ਵੱਡੇ ਦੇਵਤੇ ਛਲ ਲਏ ਹਨ। ਮਾਰ ਮਾਰ ਸਰਪਨੀ ਨਿਰਮਲ ਜਲ ਬੈਠੀ। ਪਰ ਇਹ ਬੜੇ ਜ਼ੋਰਾਂ ਵਿੱਚ ਆਈ ਮਾਇਆ ਸਤਸੰਗ ਵਿੱਚ ਸ਼ਾਂਤ ਹੋ ਜਾਂਦੀ ਹੈ। ਜਿੱਥੇ ਸੱਤ ਦਾ ਸੰਗਤ ਹੁੰਦਾ ਨਾ, ਜਿੱਥੇ ਸਤਸੰਗ ਹੁੰਦੀ ਆ, ਪ੍ਰਭੂ ਪਰਮਾਤਮਾ ਦਾ ਨਾਮ ਜਪਿਆ ਜਾਂਦਾ ਤੇ ਉਹਦੇ ਗੁਣਾਂ ਦੇ ਵਿਚਾਰ ਕੀਤੇ ਜਾਂਦੇ ਨੇ, ਉੱਥੇ ਸ਼ਾਂਤ ਹੋ ਜਾਂਦੀ ਆ। ਕਹਿਣ ਦਾ ਭਾਵ ਵੀ ਰੱਬ ਦੇ ਪਿਆਰਿਆਂ ਤੇ, ਭਗਤ ਪਿਆਰਿਆਂ ਤੇ ਨਹੀਂ ਇਹ ਭਾਰੂ ਪੈਂਦੀ। ਹੋਰ ਇਹਨੇ ਸਾਰੇ ਸਲੇ ਆ, ਜਗਤ ਦੇ ਵਿੱਚ ਕੋਈ ਵੀ ਇਹ ਤੋਂ ਬਲੀ ਨਹੀਂ ਹੈਗਾ ਮਾਇਆ ਤੋਂ। ਪਰ ਜਿਹੜੇ ਰੱਬ ਦੇ ਪਿਆਰੇ ਨੇ, ਭਗਤ ਪਿਆਰੇ ਨੇ, ਉਹਨਾਂ ਤੇ ਨਹੀਂ ਇਹ, ਉਹਨਾਂ ਦੇ ਨੇੜੇ ਨਹੀਂ ਢੁੱਕ ਸਕਦੀ, ਉੱਥੇ ਸ਼ਾਂਤ ਹੋ ਜਾਂਦੀ ਹੈ। ਅੱਗੇ ਦੱਸਿਆ, ਪਰ ਇਹ ਬੜੇ ਜ਼ੋਰਾਂ ਵਿੱਚ ਆਈ ਮਾਇਆ ਸਤਸੰਗ ਵਿੱਚ ਸ਼ਾਂਤ ਹੋ ਜਾਂਦੀ ਹੈ। ਭਾਵ ਇਸ ਮਾਰੋ ਮਾਰ ਕਰਨ ਵਾਲੀ ਮਾਇਆ ਦਾ ਪ੍ਰਭਾਵ ਸਤਸੰਗ ਵਿੱਚ ਆਪਣਾ ਠੰਡਾ ਪੈ ਜਾਂਦਾ ਹੈ। ਜਿਨ ਤ੍ਰਿਭਵਨ ਡਸੀਅਲੇ ਗੁਰ ਪ੍ਰਸਾਦ ਡੀਠੀ ਰਹਾਉ। ਜਿਨ ਤ੍ਰਿਭਵਨ ਡਸੀਅਲੇ ਗੁਰ ਪ੍ਰਸਾਦ ਡੀਠੀ, ਕਿਉਂਕਿ ਜਿਸ ਮਾਇਆ ਨੇ ਸਾਰੇ ਜਗਤ ਨੂੰ ਮੋਹ ਦਾ ਡੰਗ ਮਾਰਿਆ ਹੋਇਆ ਹੈ, ਸੰਗਤ ਵਿੱਚ ਗੁਰੂ ਦੀ ਕਿਰਪਾ ਨਾਲ ਉਸ ਦੀ ਅਸਲੀਅਤ ਦਿਸ ਪੈਂਦੀ ਹੈ। ਰੱਬ ਦੇ ਪਿਆਰੇ ਇਹਨੂੰ ਪਛਾਣ ਜਾਂਦੇ ਨੇ ਵੀ ਇਹ ਛਲ ਬਲ ਕਰਕੇ ਸਾਨੂੰ ਪ੍ਰਮਾਤਮਾ ਦੇ ਨਾਮ ਨਾਲੋਂ ਤੋੜਦੀ ਹੈ। ਸਤਸੰਗੀ ਜਨ ਗੁਰੂ ਦੇ ਪਿਆਰੇ ਦੀ ਪਛਾਣ ਕਰ ਲੈਂਦੇ ਨੇ, ਫਿਰ ਉਹ ਇਹਨੂੰ ਲੱਗਣ ਨਹੀਂ ਦਿੰਦੇ ਨੇੜੇ।
ਇਤਿਹਾਸ ਗਵਾਹ, ਬਥੇਰੇ ਲਾਲਚ ਦਿੱਤੇ ਗਏ ਸੀ। ਛੋਟੇ ਸਾਹਿਬਜ਼ਾਦਿਆਂ ਨੂੰ ਬਹੁਤ ਲਾਲਚ ਦਿੱਤੇ ਗਏ ਸੀ, ਤੁਹਾਨੂੰ ਮਹਿਲ ਮਾੜੀਆਂ ਦਿੱਤੇ ਜਾਣਗੇ, ਤੁਹਾਨੂੰ ਵੱਡਿਆਂ ਹੋਇਆਂ ਨੂੰ ਹੂਰਾਂ ਦੇ ਡੋਲੇ ਦਿੱਤੇ ਜਾਣਗੇ, ਪਰ ਉਸ ਰੱਬ ਦੇ ਪਿਆਰਿਆਂ ਦੇ ਨੇੜੇ ਨਹੀਂ ਆ ਸਕਦੀ ਇਹ। ਚਮਕੌਰ ਦੀ ਗੜ੍ਹੀ ਦੇ ਵਿੱਚ ਪੁੱਤਰਾਂ ਨਾਲੋਂ ਪਿਆਰੇ ਸਿੰਘ ਤੇ ਦੋ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ, ਉਹਨਾਂ ਦੀਆਂ ਲਾਸ਼ਾਂ ਦੇ ਕੋਲ ਦੀ ਲੰਘੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। ਉੱਥੇ ਪੁੱਤਰਾਂ ਦੇ ਰੂਪ ਵਿੱਚ ਵੀ ਮਾਇਆ ਨੇ ਨਹੀਂ, ਮਾਇਆ ਨੂੰ ਨੇੜੇ ਨਹੀਂ ਆਉਣ ਦਿੱਤਾ ਪ੍ਰਭੂ ਗੁਰੂ ਪਿਤਾ ਜੀ ਨੇ। ਇਹ ਰੱਬ ਦੇ ਪਿਆਰਿਆਂ ਦੇ ਨੇੜੇ ਨਹੀਂ ਆਉਂਦੀ, ਉੱਥੇ ਇਹਨੂੰ ਹਾਰਨਾ ਪੈਂਦਾ। ਨਹੀਂ ਤਾਂ ਵੱਡੇ ਵੱਡੇ ਰਿਸ਼ੀ ਮੁਨੀ ਡੋਲ ਜਾਂਦੇ ਨੇ ਮਾਇਆ ਦੀ ਖਾਤਰ। ਪ੍ਰਭਾਵ ਮਾਇਆ ਬਹੁਤ ਰੰਗਾਂ ਵਿੱਚ ਪਾਉਂਦੀ ਆ, ਬਹੁਤ ਰੰਗਾਂ ਵਿੱਚ, ਧੀਆਂ ਪੁੱਤਰਾਂ ਦੇ ਰੂਪ ਵਿੱਚ, ਇਸਤਰੀ ਦੇ ਰੂਪ ਵਿੱਚ। ਆ ਦੱਸ ਹੀ ਦਿੱਤਾ ਪਹਿਲਾਂ ਮਹਾਰਾਜ ਨੇ ਵੀ ਬ੍ਰਹਮਾ ਵਿਸ਼ਨੂੰ ਮਹਾਦੇਵ ਤਿੰਨਾਂ ਨੂੰ ਛਲ ਲਿਆ ਨੇ, ਤਿੰਨਾਂ ਤੇ ਭਾਰੂ ਪੈ ਗਈ। ਜਿਨ ਸਾਚ ਪਛਾਣਿਆ ਤਿਨ ਸਪਰਣੀ ਸਰਪਣੀ ਖਾਈ। ਪਹਿਲਾਂ ਪਹਿਲਾਂ ਵਾਲੇ ਬੰਦ 'ਚ ਦੱਸਤਾ ਮਹਾਰਾਜ ਨੇ ਵੀ ਸਰਪਣੀ ਸਰਪਣੀ ਕਿਆ ਕਹੋ ਭਾਈ। ਹੁਣ ਤੁਸੀਂ ਸਰਪਣੀ ਸਰਪਣੀ ਮਾਇਆ ਨੂੰ ਸਰਪਣੀ ਸਰਪਣੀ ਕਹਿ ਕੇ ਡਰੇ ਫਿਰਦੇ ਆ। ਮਹਾਰਾਜ ਕਹਿੰਦੇ ਸੋ ਹੇ ਭਾਈ, ਜਿਸ ਮਾਇਆ ਤੋਂ ਇਤਨਾ ਡਰ, ਇਸ ਮਾਇਆ ਤੋਂ ਇਤਨਾ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਜਿਨ ਸਾਚ ਪਛਾਣਿਆ ਤਿਨ ਸਰਪਣੀ ਖਾਈ। ਜਿਨ੍ਹਾਂ ਨੇ ਸੱਚ ਦੀ ਪਛਾਣ ਕਰ ਲਈ, ਉਹਨਾਂ ਨੇ ਇਸ ਮੋਹ ਮਾਇਆ ਸਪਨੀ ਨੂੰ ਨਿਗਲ ਲਿਆ, ਖਾ ਗਏ ਉਹ। ਉਹ ਨਹੀਂ ਨੇੜੇ ਆਉਣ ਦਿੰਦੇ ਇਹਨੂੰ, ਆਪਦੇ ਤੇ ਭਾਰੂ ਨਹੀਂ ਪੈਣ ਦਿੰਦੇ। ਗੁਰੂ ਦੇ ਪਿਆਰੇ ਭੈਣ ਵੀ ਹੋ ਸਕਦੀ ਆ, ਭਾਈ ਵੀ, ਜਿਹੜੇ ਰੱਬ ਦੇ ਪਿਆਰੇ ਨੇ, ਸਿੱਖੀ ਸਿਧਾਂਤਾਂ ਨਾਲ ਜੁੜੇ ਹੋਏ ਨੇ, ਉਹਨਾਂ ਦੇ ਨੇੜੇ ਨਹੀਂ ਆਉਂਦੀ ਇਹ। ਰਹਿੰਦਾ ਮਨੁੱਖ ਵਿੱਚ ਹੀ ਆ, ਕਿਉਂਕਿ ਜਿਹੜੀਆਂ ਸਰੀਰਕ ਲੋੜਾਂ ਵਾ ਉਹ ਤਾਂ ਆਪਾਂ ਸੰਸਾਰ ਦੇ ਵਿੱਚੋਂ ਹੀ ਪੈਦਾ ਕਰਨੀਆਂ, ਜ਼ਰੂਰਤਾਂ ਪੂਰੀਆਂ ਕਰਨੀਆਂ ਆਪਦੀਆਂ, ਪਰ ਇਹ ਭਾਰੂ ਨਹੀਂ ਪੈਂਦੀ, ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਨਹੀਂ ਤੋੜ ਸਕਦੀ। ਅੱਗੇ ਮਹਾਰਾਜ ਨੇ ਦੱਸਿਆ, ਸਰਪਣੀ ਤੇ ਆਨ ਸਿਸੂ, ਸਰਪਣੀ ਤੇ ਆਨ ਸੂਸ ਨਹੀਂ ਅਵਰਾ। ਪ੍ਰਭੂ ਨਾਲ ਜਾਣ ਪਛਾਣ ਕਰਨ ਵਾਲਿਆਂ ਤੋਂ ਬਿਨਾਂ ਹੋਰ ਕੋਈ ਜੀਵ ਇਸ ਸਪਣੀ ਦੇ ਅਸਰ ਤੋਂ ਬਚ ਬਚਿਆ ਹੋਇਆ ਨਹੀਂ ਹੈ। ਸਾਰੇ ਡੱਸੇ ਹੋਏ ਨੇ ਇਸ ਮਾਇਆ ਸਪਨੀ ਨੇ। ਸਰਪਣੀ ਜੀਤੀ ਕਹਾਂ ਕਰੇ ਜਮਰਾ। ਮਹਾਰਾਜ ਨੇ ਸਮਝਾਉਣਾ ਕੀਤਾ, ਇਸ ਨੇ ਗੁਰੂ ਦੀ ਕਿਰਪਾ ਨਾਲ ਇਸ ਜਿਸ ਨੇ ਗੁਰੂ ਦੀ ਕਿਰਪਾ ਨਾਲ ਇਸ ਸਪਨੀ ਮਾਇਆ ਨੂੰ ਜਿੱਤ ਲਿਆ ਹੈ, ਤੇ ਜਮ ਵਿਚਾਰਾ ਵੀ ਉਸ ਦਾ ਕੁਝ ਵਿਗਾੜ ਨਹੀਂ ਸਕਦਾ।
ਇੰਨੀ ਤੱਕ ਤਾਂ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਜਿਹੜੇ ਭਗਤ ਪਿਆਰੇ ਗੁਰੂ ਦੇ ਗੁਰੂ ਦੇ ਸਿੱਖਾਂ ਦੇ ਨੇੜੇ ਨਹੀਂ ਆਉਂਦੀ ਇਹ ਭਗਤ ਪਿਆਰਿਆਂ ਦੇ। ਉਹ ਭਗਤ ਕਿਸੇ ਵੀ ਧਰਮ ਦੇ ਵਿੱਚ ਹੋਣ, ਹਿੰਦੂ ਧਰਮ ਵਿੱਚ ਹੋਵੇ ਭਗਤ, ਚਾਹੇ ਮੁਸਲਮਾਨ ਧਰਮ ਵਿੱਚ ਹੋਵੇ ਭਗਤ। ਹੈਗੀ ਆ ਗੁਰਬਾਣੀ ਭਗਤਾਂ ਦੀ, ਭਗਤ ਕਬੀਰ ਜੀ ਦੀ ਬਾਣੀ ਪੜ੍ਹ ਰਹੇ ਆ, ਇਹਨਾਂ ਦੇ ਨੇੜੇ ਨਹੀਂ ਆਈ। ਬਾਬਾ ਫਰੀਦ ਜੀ ਸੂਫੀ ਸੰਤ ਆ ਨਾ, ਨੇੜੇ ਨਹੀਂ ਆਉਣ ਦਿੱਤੀ ਇਹਨਾਂ ਨੇ। ਤੇ ਇੱਥੇ ਵੀ ਭਗਤ ਪੀਪਾ ਜੀ, ਭਗਤ ਨਾਮਦੇਵ ਜੀ ਹਿੰਦੂ ਧਰਮ ਦੇ ਵਿੱਚੋਂ ਵੀ ਹੋਏ ਨੇ ਭਗਤ ਪਿਆਰੇ, ਉਹਨਾਂ ਦੇ ਨੇੜੇ ਨਹੀਂ ਆਉਂਦੀ ਫਿਰ ਇਹ, ਨੇੜੇ ਲੱਗਣ ਹੀ ਨਹੀਂ ਦਿੰਦੇ ਗੁਰੂ ਦੇ ਪਿਆਰੇ। ਇਹ ਸਰਪਣੀ ਤਾਂ ਕੀ ਕੀਤੀ ਹੋਈ, ਇਹ ਸਰਪਣੀ ਤਾਂ ਕੀ ਕੀਤੀ ਹੋਈ, ਬਲ ਅਬਲ ਕਿਆ ਇਸ ਤੇ ਹੋਈ। ਇਹ ਮਾਇਆ ਉਸ ਪਰਮਾਤਮਾ ਦੀ ਬਣਾਈ ਹੋਈ ਹੈ ਜਿਸ ਨੇ ਸਾਰਾ ਜਗਤ ਰਚਿਆ ਹੈ। ਇਹ ਮਾਇਆ ਮੋਹ ਮਾਇਆ ਸਰਪਣੀ ਵੀ ਜਿਹੜੀ ਆ ਨਾ, ਇਹ ਵੀ ਇਸ ਪ੍ਰਭੂ ਪਰਮਾਤਮਾ ਨੇ ਬਣਾਈ ਆ ਤੇ ਜੀਵਾਂ ਦੇ ਉੱਤੇ ਭਾਰੂ ਪਾਈ ਪਈ ਹੋਈ ਆ, ਉਹਦੇ ਹੁਕਮ ਅੰਦਰ ਹੀ ਆ। ਤੇ ਜਿਹੜੇ ਇਹਨੂੰ ਪਿੱਛੇ ਕਰਕੇ ਪਰਮਾਤਮਾ ਦੇ ਨਾਮ ਨਾਲ ਜੁੜ ਗਏ ਤੇ ਉਹਨਾਂ ਦੇ ਇਹ ਲਵੇ ਨਹੀਂ ਲੱਗਦੀ। ਮਹਾਰਾਜ ਕਹਿੰਦੇ ਇਹ ਮਾਇਆ ਉਸ ਪਰਮਾਤਮਾ ਦੀ ਬਣਾਈ ਹੋਈ ਹੈ ਜਿਸ ਨੇ ਸਾਰਾ ਜਗਤ ਰਚਿਆ ਹੈ। ਬਲ ਅਬਲ ਕਿਆ ਇਸ ਤੇ ਹੋਈ। ਸੋ ਪ੍ਰਭੂ ਦੇ ਹੁਕਮ ਤੋਂ ਬਿਨਾਂ ਇਸ ਦੇ ਆਪਣੇ ਵੱਸ ਦੀ ਗੱਲ ਨਹੀਂ ਕਿ ਕਿਸੇ ਉੱਤੇ ਜ਼ੋਰ ਪਾ ਸਕੇ ਜਾਂ ਕਿਸੇ ਤੋਂ ਹਾਰ ਖਾ ਜਾਏ। ਇਹ ਪ੍ਰਭੂ ਪਰਮਾਤਮਾ ਦੇ ਹੁਕਮ ਅੰਦਰ ਹੀ ਇਹਨੂੰ ਰੱਬ ਦੇ ਪਿਆਰੇ ਹਰਾ ਲੈਂਦੇ ਨੇ ਤੇ ਜਿਹੜੇ ਉਹਦੇ ਨਾਮ ਨਾਲੋਂ ਟੁੱਟੇ ਹੁੰਦੇ ਨੇ ਤੇ ਉਹਨਾਂ ਨੂੰ ਇਹ ਚਿੰਬੜ ਜਾਂਦੀ ਆ। ਇਹ ਬਸਤੀ ਤਾਂ ਬਸਤ ਸਰੀਰਾ, ਇਹ ਬਸਤੀ ਤਾਂ ਬਸਤ ਸਰੀਰਾ, ਗੁਰ ਪ੍ਰਸਾਦ ਸਹਿਜ ਤਰੇ ਕਬੀਰਾ, ਗੁਰ ਪ੍ਰਸਾਦ ਸਹਿਜ ਤਰੇ ਕਬੀਰਾ। ਜਿਤਨਾ ਚਿਰ ਇਹ ਮਾਇਆ ਮਨੁੱਖ ਦੇ ਮਨ ਵਿੱਚ ਵਸਦੀ ਹੈ, ਤਦ ਤੱਕ ਜੀਵ ਸਰੀਰਾਂ ਵਿੱਚ ਭਾਵ ਜਨਮ ਮਰਨ ਦੇ ਚੱਕਰ ਵਿੱਚ ਪਿਆ ਰਹਿੰਦਾ ਹੈ, ਜਿੰਨਾ ਚਿਰ ਮਾਇਆ ਵਸਦੀ ਹੈ ਹਿਰਦੇ ਘਰ 'ਚ। ਜਦੋਂ ਇਹ ਮਾਇਆ ਡਿਲੀਟ ਹੋ ਗਈ ਤੇ ਗੁਰੂ ਦਾ ਨਾਮ ਵਸ ਗਿਆ, ਫਿਰ ਜੀਵ ਆਤਮਾ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਏਗਾ। ਗੁਰ ਪ੍ਰਸਾਦ ਸਹਿਜ ਤਰੇ ਕਬੀਰਾ। ਕਬੀਰ ਜੀ ਕਹਿਣਾ ਕਰਦੇ ਨੇ, ਆਪਣੇ ਗੁਰੂ ਦੀ ਕਿਰਪਾ ਨਾਲ ਅਡੋਲ ਰਹਿ ਕੇ ਜਨਮ ਮਰਨ ਦੀ ਘੁੰਮਣ ਘੇਰੀ ਵਿੱਚੋਂ ਲੰਘ ਗਿਆ। ਭਗਤ ਕਬੀਰ ਜੀ ਕਹਿੰਦੇ ਅਸੀਂ ਤਾਂ ਲੰਘ ਗਏ ਜੀ, ਤੁਸੀਂ ਹੁਣ ਦੇਖੋ ਵੀ ਇਸ ਘੁੰਮਣ ਘੇਰੀ ਤੋਂ ਬਚਣਾ ਤਾਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾਓ ਜੀ। ਆਸਾ ਕਹਾਂ ਸੁਆਨ ਕੋ ਸਿਮਰਤ ਸੁਨਾਏ, ਕਹਾਂ ਸਾਕਤ ਪਹਿ ਹਰ ਗੁਣ ਗਾਏ। ਮਹਾਰਾਜ ਕਹਿੰਦੇ ਜੇ ਤਾਂ ਭਾਈ ਮਨੁੱਖਾਂ ਵਾਲਾ ਜਨਮ ਪ੍ਰਭੂ ਪਰਮਾਤਮਾ ਦੀ ਕਿਰਪਾ ਨਾਲ ਮਿਲਿਆ ਤੇ ਇਹ ਤੋਂ ਮਨੁੱਖਾਂ ਵਾਲਾ ਹੀ ਕੰਮ ਲਈਏ ਤਾਂ ਠੀਕ ਆ, ਤੇ ਜੇ ਜਿਵੇਂ ਕੁੱਤੇ ਨੂੰ ਸਿਮਰਤੀਆਂ ਸੁਣਾਉਣ ਦਾ ਕੋਈ ਲਾਭ ਨਹੀਂ ਹੁੰਦਾ, ਜੇ ਮਨ ਆਪਣਾ ਭਟਕਣਾ 'ਚ ਪਿਆ ਰਹਿੰਦਾ, ਗੁਰੂ ਦੇ ਦੁਆਰੇ ਬੈਠਾ ਵੀ ਕਿਤੇ ਹੋਰ ਚਲਿਆ ਗਿਆ ਤੇ ਗੁਰੂ ਦੀ ਗੱਲ ਤਾਂ ਸੁਣਦਾ ਨਹੀਂ। ਹੁਣ ਪਸ਼ੂ ਨੂੰ ਤਾਂ ਭਾਈ, ਜਾਨਵਰ ਨੂੰ ਤਾਂ ਬਾਣੀ ਸੁਣਾਉਣ ਦਾ ਕੋਈ ਫਾਇਦਾ ਨਹੀਂ। ਤੇ ਜੇ ਸਾਡਾ ਮਨ ਵੀ ਨਹੀਂ ਬਾਣੀ ਸੁਣਦਾ, ਪਰਮਾਤਮਾ ਦੇ ਨਾਮ ਨਾਲ ਨਹੀਂ ਜੁੜਦਾ, ਤਾਂ ਸਾਡਾ ਮਨ ਵੀ ਫਿਰ ਕੁੱਤੇ ਵਰਗਾ ਹੀ ਆ। ਆ ਲਿਖਿਆ ਜੀ, ਕਹਾਂ ਸੁਆਨ ਕੋ ਸਿਮਰਤ ਸੁਣਾਏ, ਕਹਾਂ ਸਾਕਤ ਪੈ ਹਰ ਗੁਣ ਗਾਏ। ਮਹਾਰਾਜ ਕਹਿੰਦੇ ਫਿਰ ਜਿਹੜਾ ਬੰਦਾ ਨਹੀਂ ਸੁਣਦਾ ਉਹਦਾ ਤਾਂ ਇਹੋ ਜਿਹਾ ਸੁਭਾਅ ਆ ਵੀ ਜਿਵੇਂ ਕੁੱਤੇ ਨੂੰ ਸਿਮਰਤੀਆਂ ਸੁਣਾਉਣ ਦਾ ਕੋਈ ਲਾਭ ਨਹੀਂ ਹੁੰਦਾ। ਤੇ ਆਪਾਂ ਗੁਰਦੁਆਰੇ ਬੈਠੇ ਵੀ ਮਨ ਆਪਣਾ ਕਿਸੇ ਪਾਸੇ ਹੋਰ ਤੁਰ ਗਿਆ ਤੇ ਮਨ ਫਿਰ ਸਾਡਾ ਵੀ, ਸਾਡੀ ਦਸ਼ਾ ਵੀ ਇਹੋ ਜਿਹੀ ਕੋਈ ਐਂ ਕਹਿ ਲਓ। ਕਹਾਂ ਸਾਕਤ ਪੈ ਹਰ ਗੁਣ ਗਾਏ, ਤੇ ਮੈਂ ਸਾਕਤ ਤੇ ਕੋਲ ਪਰਮਾਤਮਾ ਦੇ ਗੁਣ ਗਾਇਆਂ ਸਾਕਤ ਉੱਤੇ ਅਸਰ ਨਹੀਂ ਹੁੰਦਾ। ਕਠੋਰ ਮਨ ਤੇ ਵੀ ਜਿਹੜਾ ਵਹਿਮਾਂ ਭਰਮਾਂ ਕਰਮਾਂ ਕਾਂਡਾਂ ਵਿੱਚ ਫਸਿਆ ਹੋਇਆ ਤੇ ਉਹਦੇ ਤੇ ਗੁਰਬਾਣੀ ਦਾ ਕੋਈ ਅਸਰ ਨਹੀਂ ਹੁੰਦਾ। ਦੇਖਦੇ ਹਾਂ, ਮੈਨੂੰ ਵੀ ਵਾਹਿਗੁਰੂ ਦੀ ਕਿਰਪਾ ਨਾਲ ਕਾਫੀ ਚਿਰ ਹੋ ਗਿਆ ਸ਼ਬਦ ਵਿਚਾਰ ਕਰਦਿਆਂ ਨੂੰ, ਤੇ ਮੈਂ ਦੇਖਿਆ ਵੀ ਇੱਥੇ ਇੱਕ ਵੀ ਬੰਦੇ ਨੇ ਇੰਨੀ ਗੁਰਬਾਣੀ ਸੁਣ ਕੇ ਇੱਕ ਨੇ ਵੀ ਗੁਰੂ ਦਾ ਪ੍ਰਭਾਵ ਕਬੂਲਿਆ ਨਹੀਂ, ਸਾਰੇ ਉਸੇ ਕਰਮਾਂ ਕਾਂਡਾਂ 'ਚ ਹੀ ਆ। ਇਹ ਮਹਾਰਾਜ ਕਹਿੰਦੇ ਇਹ ਤਾਂ ਕੁੱਤੇ ਨੂੰ ਸਿਮਰਤੀਆਂ ਦੇ ਪਾਠ ਸੁਣਾਉਣ ਵਾਲੀ ਗੱਲ ਹੈ। ਹਾਂ, ਗੁਰੂ ਨਾਲ ਗੱਲਬਾਤ ਆਪਾਂ ਕਰਦੇ ਹਾਂ, ਗੁਰੂ ਦੀ ਸੰਗਤ ਕਰਦੇ ਹਾਂ ਭਾਈ, ਜਿਹੜਾ ਗੁਰੂ ਦੀ ਗੱਲ ਮੰਨ ਗਿਆ ਉਹਦਾ ਜੀਵਨ ਚੇਂਜ ਹੋ ਜਾਣਾ। ਨਹੀਂ ਤਾਂ ਜਦੋਂ ਗੁਰੂ ਦੀ ਗੱਲ ਹੀ ਨਹੀਂ ਮੰਨਦਾ, ਮੈਂ ਵੀ ਵਿੱਚੇ ਹੀ ਆ ਤੁਹਾਡੇ, ਫਿਰ ਇਹੀ ਹਿਸਾ ਇਹੀ ਹਿਸਾਬ ਕਿਤਾਬ ਆ, ਕੁੱਤਿਆਂ ਵਾਲਾ ਹਿਸਾਬ ਕਿਤਾਬ ਹੀ ਆ, ਫਿਰ ਕੁੱਤੇ ਨੂੰ ਸੁਣਾਏ ਦਾ ਕੋਈ ਫਾਇਦਾ ਨਹੀਂ। ਇਹ ਸਾਕਤ ਮੁੱਖ ਨੇ ਮਨੁੱਖ ਨੇ ਨਾ ਜਿਹੜੇ ਜੀਵ, ਬੀਬੀ ਆ ਚਾਹੇ ਭਾਈ ਆ, ਜਿਹੜੇ ਸਾਕਤ ਨੇ, ਕਠੋਰ ਦਿਲ ਨੇ, ਉਹਨਾਂ 'ਤੇ ਕੋਈ ਅਸਰ ਨਹੀਂ ਹੋਣ ਵਾਲਾ। ਇਹ ਤਾਂ ਨਰਮ ਦਿਲ ਹੋ ਕੇ ਗੁਰੂ ਦੇ ਸਿਧਾਂਤ ਨੂੰ ਸੁਣਨਾ, ਗੁਰੂ ਦੀ ਬਾਣੀ ਨੂੰ ਸੁਣਾਂਗੇ ਤਾਂ ਤਾਂ ਸਾਡਾ ਜੀਵਨ ਬਦਲੂਗਾ। ਜਦੋਂ ਜੀਵਨ ਬਦਲ ਗਿਆ ਸਮਝ ਲਓ ਤੁਹਾਡੇ 'ਤੇ ਅਸਰ ਹੋ ਗਿਆ। ਰਾਮ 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 ਰਮੇ ਰਾਮ ਰਹੀਏ। ਮਹਾਰਾਜ ਕਹਿੰਦੇ ਆਪ ਹੀ ਸਦਾ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਹੈ। ਸਾਕਤ ਸਿਉ ਭੂਲ ਨਹੀਂ ਕਹੀਏ ਰਹਾਉ। ਕਦੇ ਵੀ ਕਿਸੇ ਸਾਕਤ ਨੂੰ ਸਿਮਰਨ ਕਰਨ ਦੀ ਸਿੱਖਿਆ ਨਹੀਂ ਦੇਣੀ ਚਾਹੀਦੀ। ਜਿਵੇਂ ਹੁਣ ਬਾਂਸ ਆ, ਬਾਂਸ ਇੰਨਾ ਕਠੋਰ ਹੁੰਦਾ ਤੇ ਵਾਟਰਪਰੂਫ ਵੀ ਹੁੰਦਾ, ਉਹਦੇ 'ਤੇ ਕੋਈ ਪਾਣੀ ਦਾ ਅਸਰ ਵੀ ਨਹੀਂ ਹੁੰਦਾ ਤੇ ਹਵਾ ਦਾ ਵੀ ਨਹੀਂ ਅਸਰ ਹੁੰਦਾ ਤੇ ਕੋਈ ਕਿਸੇ ਦਾ ਕਿਹਾ ਵੀ ਕੋਈ ਅਸਰ ਨਹੀਂ ਹੁੰਦਾ। ਜਿਵੇਂ ਬੂਟਾ ਚੰਦਨ ਦੇ ਕੋਲੇ ਹੋਵੇ, ਬਾਂਸ ਦਾ ਬੂਟਾ, ਤੇ ਉਹਦੇ ਵਿੱਚ ਸੁਗੰਧੀ ਨਹੀਂ ਭਰਦੀ, ਬਾਕੀ ਬੂਟਿਆਂ ਵਿੱਚੋਂ ਸੁਗੰਧੀ ਚੰਦਨ ਦੀ ਆਉਣ ਲੱਗ ਜਾਂਦੀ, ਬਾਂਸ ਵਿੱਚੋਂ ਨਹੀਂ ਆਉਂਦੀ, ਕਿਉਂਕਿ ਕਠੋਰ ਹੀ ਬਹੁਤ ਆ ਉਹ। ਬਾਹਰੋਂ ਕਠੋਰ ਆ, ਬਾਹਰੋਂ ਵੀ ਕੋਈ ਅਸਰ ਨਹੀਂ ਹੁੰਦਾ, ਤੇ ਅੰਦਰੋਂ ਉਹ ਪੋਲਾ ਵਾ ਤੇ ਅੰਦਰ ਵੀ ਉਹਦੇ ਕੁਛ ਨਹੀਂ ਹੁੰਦਾ, ਖੋਖਲਾ ਹੀ ਹੁੰਦਾ। ਜੇ ਅਸੀਂ ਭਾਈ ਨਾਮ ਬਾਣੀ ਨੂੰ ਨਹੀਂ ਸੁਣਦੇ ਜਾਂ ਨਹੀਂ ਮੰਨਦੇ ਗੁਰੂ ਦੀ ਗੱਲ, ਤੇ ਸਾਡਾ ਜੀਵਨ ਬਾਂਸ ਵਰਗਾ ਹੀ ਆ। ਬਾਹਰੋਂ ਕਠੋਰ ਆ, ਅੰਦਰੋਂ ਖੋਖਲਾ, ਪੱਲੇ ਕੁਛ ਨਹੀਂ। ਸਾਕਤ ਸਿਉ ਭੂਲ ਨਹੀਂ ਕਹੀਏ ਰਹਾਉ। ਮਹਾਰਾਜ ਕਹਿੰਦੇ ਕਦੇ ਵੀ ਕਿਸੇ ਸਾਕਤ ਨੂੰ ਸਿਮਰਨ ਕਰਨ ਦੀ ਸਿੱਖਿਆ ਨਹੀਂ ਦੇਣੀ ਚਾਹੀਦੀ। ਕਊਆ ਕਹਾਂ ਕਪੂਰ ਚਰਾਏ, ਕਹੇ ਬਿਸੀਅਰ ਕੋ ਦੂਧ ਪਿਆਏ। ਕਾਂ ਨੂੰ ਮੁਸਕ ਕਪੂਰ ਖੁਆਉਣ ਤੇ ਕੋਈ ਗੁਣ ਨਹੀਂ ਮਿਲ ਨਿਕਲਦਾ, ਕਿਉਂਕਿ ਕਾਂ ਦਾ ਕਾਂ ਦੀ ਗੰਦ ਖਾਣ ਦੀ ਆਦਤ ਨਹੀਂ ਜਾ ਜਾ ਸਕਦੀ। ਕਾਂ ਗੰਦ ਵਿੱਚ ਹੀ ਠੁੰਗੇ ਮਾਰਦਾ।